Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅਸੀਂ ਇਸ ਟਾਈਮ ਖੜੇ ਆ ਨਵਾਂਸ਼ਹਿਰ ਸ਼ੂਗਰ ਮਿੱਲ, ਜਿੱਥੇ ਕਿ ਅੱਗ ਲੱਗ ਗਈ ਆ। ਅੱਗ ਲੱਗਣ ਦੇ ਕਾਰਨਾਂ ਦਾ ਤਾਂ ਕੁਝ ਪਤਾ ਨਹੀਂ ਲੱਗਿਆ, ਲੇਕਿਨ ਇਸ ਟਾਈਮ ਫਾਇਰ ਬ੍ਰਿਗੇਡ ਦੀ ਜਿਹੜੀ ਟੀਮ ਆ, ਉਹ ਅੱਗ ਬੁਝਾਉਣ 'ਚ ਜੁਟੀ ਹੋਈ ਆ। ਅੱਗ ਕਾਫੀ ਜ਼ਿਆਦਾ ਲੱਗੀ ਹੈ। ਤਾਂ ਪੂਰਾ ਤੁਹਾਨੂੰ ਦੱਸ ਦਿੰਦੇ ਕਿ ਲੱਗੀ ਕਿੱਥੇ ਅੱਗ ਆ। ਮੈਂ ਦੱਸਾਂਗਾ ਕਿ ਨਵਾਂਸ਼ਹਿਰ ਸ਼ੂਗਰ ਮਿੱਲ ਦੇ ਜਿਹੜੇ ਨਾਲ ਜਿਹੜਾ ਬਿਜਲੀ ਦਾ ਪਲਾਂਟ ਆ, ਉਸ ਪਲਾਂਟ ਦੇ ਵਿੱਚ ਜਿਹੜੀ ਆ ਅੱਗ ਅਚਾਨਕ ਲੱਗ ਗਈ ਕੁਝ ਦੇਰ ਪਹਿਲਾਂ। ਇਹਦਾ ਕੁਝ ਕਲੀਅਰ ਨਹੀਂ ਹੋ ਪਾਇਆ ਕਿ ਅੱਗ ਕਿਉਂ ਲੱਗੀ ਆ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਅੱਗ ਵੱਧ ਰਹੀ ਹੈ ਲਗਾਤਾਰ। ਇੱਕ ਗਰਮੀ ਵੀ ਬਹੁਤ ਜ਼ਿਆਦਾ, ਜਿਸ ਕਰਕੇ ਇਹਦੇ ਤੇ ਕੰਟਰੋਲ ਕਰਨਾ ਇਹਨੂੰ ਇੰਨਾ ਆਸਾਨ ਨਹੀਂ ਲੱਗ ਰਿਹਾ। ਲਾਈਵ ਤੁਸੀਂ ਤਸਵੀਰਾਂ Truth Takers page ਤੇ ਦੇਖ ਰਹੇ ਹੋ, ਜਿੱਥੇ ਕਿ ਇਹ ਜਿਹੜਾ ਸ਼ੂਗਰ ਮਿੱਲ ਦਾ ਜਿਹੜੇ ਨਾਲ ਬਿਜਲੀ ਦਾ ਪਲਾਂਟ ਆ, ਜਿੱਥੇ ਕਿ ਬਿਜਲੀ ਜਿਹੜੀ ਆ ਤਿਆਰ ਹੋ ਕੇ ਮਿੱਲ ਨੂੰ ਮਿਲਦੀ ਆ। ਹਾਲਾਂਕਿ ਜਿਹੜੀ ਕੁਝ ਦਿਨ ਪਹਿਲੇ ਸ਼ੂਗਰ ਮਿੱਲ ਜਿਹੜੀ ਬੰਦ ਹੋ ਗਈ ਸੀਗੀ, ਉਸ ਦੇ ਚੱਲਦਿਆਂ ਇੱਥੇ ਕੋਈ ਵਿਅਕਤੀ ਦਾ ਜਾਂ ਕੋਈ ਲੋਕ ਤਾਂ ਨਹੀਂ ਸਨ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਹੋਣ ਤੋਂ ਬਚ ਗਿਆ, ਲੇਕਿਨ ਅੱਗ ਬਹੁਤ ਜ਼ਿਆਦਾ ਆ। ਆਪਾਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਜਿੰਨਾ ਆਪਾਂ ਦਿਖਾ ਸਕਦੇ ਹਾਂ ਅੱਗੇ ਤੋਂ ਅੱਗੇ। ਆ ਲਾਈਵ ਤਸਵੀਰਾਂ ਤੁਸੀਂ Truth Takers page ਤੇ ਦੇਖ ਰਹੇ ਹੋ, ਜਿੱਥੇ ਕਿ ਅੱਗ ਲੱਗੀ ਹੈ ਸ਼ੂਗਰ ਮਿੱਲ ਨਵਾਂਸ਼ਹਿਰ ਦੇ ਵਿੱਚ। ਆਹ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ। ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ। ਇਹ ਇੱਥੇ ਜਿਹੜਾ ਹੈ, ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਇੱਥੇ ਮਿੱਲ ਦੇ ਜਿਹੜਾ ਨਾਲ ਬਿਜਲੀ ਦਾ ਪਲਾਂਟ ਆ, ਜਿੱਥੇ ਬਿਜਲੀ ਤਿਆਰ ਹੁੰਦੀ ਆ, ਉਸ ਪਾਸੇ ਜਿਹੜਾ ਫੂਸ ਆ, ਜਿਹੜੀ ਚੀਜ਼ ਜਿਹਨੂੰ ਕਹਿ ਸਕਦੇ ਆ ਯੂਜ਼ ਕਰਦੇ ਆ ਬਿਜਲੀ ਬਣਾਉਣ ਦੇ ਲਈ, ਉਹਨੂੰ ਅੱਗ ਲੱਗੀ ਹੋਈ ਆ। ਕਾਫੀ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਉਹ ਤੁਸੀਂ ਅੱਗ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗ ਜਿਹੜੀ ਹੈ ਲਗਾਤਾਰ ਵੱਧ ਰਹੀ ਆ। ਕੁਝ ਦੇਰ ਪਹਿਲਾਂ ਹੀ ਇਹ ਜਿਹੜੀ ਅੱਗ ਲੱਗੀ ਆ। ਅੱਗ ਲੱਗਣ ਦੇ ਕਾਰਨਾਂ ਦਾ ਕੁਝ ਕਲੀਅਰ ਨਹੀਂ ਹੋ ਪਾਇਆ, ਲੇਕਿਨ ਫਾਇਰ ਬ੍ਰਿਗੇਡ ਜਿਹੜੀ ਆ ਹੁਣ ਇੱਥੇ ਕੰਮ ਕਰ ਰਹੀ ਆ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਜਿਹੜੇ ਆ, ਉਹਨਾਂ ਦੇ ਨਾਲ ਜਿਹੜੇ ਆ ਸ਼ੂਗਰ ਮਿੱਲ ਦੇ ਜਿਹੜੇ ਮੁਲਾਜ਼ਮ ਆ, ਉਹ ਲੱਗੇ ਹੋਏ ਨੇ। ਇੱਧਰ ਦੂਜੇ ਪਾਸੇ ਜਿਹੜਾ ਪਲਾਂਟ ਹੈ, ਜਿੱਥੋਂ ਜਿਹੜਾ ਹੈ ਜਿਹੜਾ ਪੀੜਨ ਵਾਲਾ ਜਿਹੜਾ ਮਟੀਰੀਅਲ ਆ, ਜਿਹੜਾ ਵੇਸਟ ਆ, ਜਿਹੜਾ ਇਹ ਉੱਪਰ ਜਿਹੜੇ ਚੇਨ ਪੱਟੀ ਦੇ ਉੱਪਰ ਚੱਲਦੀ ਆ, ਉਹਨੂੰ ਅੱਗ ਲੱਗੀ ਹੋਈ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਆ ਪੂਰਾ ਜਿਹੜਾ ਪਟਾ ਆ, ਜਿਹਦੇ ਉੱਤੇ ਜਿਹੜਾ ਹੈ ਮਟੀਰੀਅਲ ਉੱਪਰ ਜਾਂਦਾ ਹੈ, ਇਹ ਰਾਖ ਹੋ ਚੁੱਕਾ ਹੈ ਪੂਰੀ ਤਰ੍ਹਾਂ। ਸੋ ਇਹ ਜਿਹੜੀਆਂ ਤਸਵੀਰਾਂ, ਲਾਈਵ ਤਸਵੀਰਾਂ ਨਵਾਂਸ਼ਹਿਰ ਸ਼ੂਗਰ ਮਿੱਲ ਦੀਆਂ ਆ, ਜਿੱਥੇ ਕਿ ਕੁਝ ਦੇਰ ਪਹਿਲਾਂ ਨਵਾਂ ਜਿਹੜਾ ਆ ਬਿਜਲੀ ਦਾ ਪਲਾਂਟ ਆ, ਜਿੱਥੇ ਕਿ ਬਿਜਲੀ ਤਿਆਰ ਹੁੰਦੀ ਆ ਮਿੱਲ ਦੀ। ਮੈਂ ਇੱਥੋਂ ਦੱਸ ਸਕਦਾ, ਜਿੱਥੋਂ ਮੈਂ ਇਸ ਟਾਈਮ ਅਸੀਂ ਖੜੇ ਆ, ਇੱਥੋਂ ਕਰੀਬ 100 ਮੀਟਰ ਅੱਗੇ ਤੱਕ ਜਿਹੜਾ ਆ ਉਹ ਸਾਹਮਣੇ ਜੇ ਤੁਸੀਂ, ਮੈਂ ਆਪਣੇ ਇਸ਼ਾਰਾ ਕਰ ਰਿਹਾ, ਸਾਹਮਣੇ ਅੱਗ ਦੀਆਂ ਲਪਟਾਂ ਸਾਫ਼ ਦਿਖਾਈ ਦੇ ਰਹੀਆਂ ਆ। ਸੋ ਅੱਗ ਲਗਾਤਾਰ ਵੱਧ ਰਹੀ ਹੈ ਇੱਥੇ।
ਕਾਫੀ ਜ਼ਿਆਦਾ ਨੁਕਸਾਨ ਹੋਣ ਦੀ ਆਸ਼ੰਕਾ ਆ। ਦੂਜੇ ਪਾਸੇ ਜਿਹੜਾ ਮਿੱਲ ਦਾ ਏਰੀਆ ਵੀ ਸ਼ੁਰੂ ਹੋ ਜਾਂਦਾ ਆ, ਮਿੱਲ ਦੇ ਬੋਇਲਰ ਜਾਂ ਜਿਹੜਾ ਉਧਰ ਤੱਕ ਜਿਹੜੀ ਅੱਗ ਲਗਾਤਾਰ ਵੱਧ ਰਹੀ ਆ। ਸੋ ਆ ਜਿਹੜੇ ਤੁਸੀਂ ਦੇਖ ਰਹੇ ਹੋ ਵਿਅਕਤੀ ਜਿਹੜੇ ਲੱਗੇ ਹੋਏ ਨੇ ਇਹਨੂੰ ਕੰਟਰੋਲ ਕਰਨ ਲਈ। ਇਹ ਦੂਜੇ ਪਾਸੇ ਜਿਹੜਾ ਕਿ ਮਿੱਲ ਦੀ, ਜੇ ਮੈਂ ਤੁਹਾਨੂੰ ਦੂਜੀ ਸਾਈਡ ਦੀ ਗੱਲ ਕਰਾਂ ਕਿ ਮਿੱਲ ਵਾਲੀ ਸਾਈਡ ਨੂੰ ਅੱਗ ਨਾ ਵਧੇ, ਉਧਰਲੇ ਪਾਸਿਓਂ ਬਚਾਅ ਦੇ ਲਈ ਜਿਹੜੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਕੰਮ ਕਰ ਰਹੀਆਂ ਨੇ। ਸੋ ਕਾਫੀ ਜ਼ਿਆਦਾ ਜਿਹੜਾ ਆ ਨੁਕਸਾਨ ਹੁੰਦਾ ਦਿਖ ਰਿਹਾ ਆ। ਸੋ ਆਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਸ਼ੂਗਰ ਮਿੱਲ ਦੀਆਂ, ਕੁਝ ਇੰਟਰੱਪਟ ਹੋ ਗਈ ਸੀਗੀ ਵੀਡੀਓ। ਕਾਫੀ ਜ਼ਿਆਦਾ, ਜੇ ਮੈਂ ਇਹ ਕਹਾਂ, ਅਸੀਂ ਕਹੀਏ ਕਿ ਕਰੀਬ 100 ਮੀਟਰ ਦਾ ਏਰੀਆ ਜਿਹੜਾ ਆ, ਉਹ ਲਗਾਤਾਰ ਜਿਹੜਾ ਆ ਅੱਗ ਦੀ ਚਪੇਟ 'ਚ ਆ ਚੁੱਕਾ ਆ। ਉਹ ਤੁਸੀਂ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਜਿੱਥੇ ਕਿ ਅੱਗ ਵੱਧ ਰਹੀ ਆ। ਮਿੱਲ ਦੇ ਅਫਸਰ ਸਾਹਿਬਾਨ ਵੀ ਇੱਥੇ ਪਹੁੰਚ ਚੁੱਕੇ ਨੇ। ਦੂਜੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਮਿੱਲ ਦਾ ਏਰੀਆ ਹੈ ਜਿੱਥੇ, ਉਧਰ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੁਬਾਰਾ ਅਪਡੇਟ ਕਰ ਦਿੰਦੇ ਕੁਝ ਜਿਹੜੇ ਸਾਡੇ ਵਿਊਅਰ ਆ ਸਾਡੇ ਨਾਲ ਹੁਣ ਜੁੜੇ ਨੇ ਕਿ ਨਵਾਂਸ਼ਹਿਰ ਸ਼ੂਗਰ ਮਿੱਲ ਦੇ ਨਾਲ ਜਿਹੜਾ ਆ ਇਲੈਕਟ੍ਰੀਸਿਟੀ ਜਿੱਧਰ ਬਣਦੀ ਆ ਜਿਸ ਏਰੀਆ ਦੇ ਵਿੱਚ, ਉਸ ਏਰੀਆ ਦੇ ਵਿੱਚ ਜਿਹੜੀ ਅੱਗ ਲੱਗ ਗਈ ਆ, ਤੁਸੀਂ ਇੱਧਰ ਵੀ ਦੇਖ ਸਕਦੇ ਹੋ। ਸੋ ਲਗਾਤਾਰ ਅੱਗ ਜਿਹੜੀ ਆ ਵੱਧ ਰਹੀ ਆ ਤੇ ਉਧਰ ਦੂਜੇ ਪਾਸੇ ਮਿੱਲ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਜਿਹੜਾ ਕਿ ਫਾਇਰ ਬ੍ਰਿਗੇਡ ਦੀਆਂ ਟੀਮਾਂ ਉਹ ਲਗਾਤਾਰ ਕੰਟਰੋਲ ਕਰਨ ਜੁਟੀਆਂ ਨੇ। ਦੂਜੇ ਪਾਸੇ ਆ ਤੁਸੀਂ ਸਾਹਮਣੇ ਜੇ ਅਸੀਂ ਕਲੋਜ਼ਲੀ ਤੁਹਾਨੂੰ ਵਿਊ ਦਿਖਾਉਂਦੇ ਆ, ਸਾਹਮਣੇ ਪਾਣੀ ਦੇ ਜਿਹੜਾ ਸਿਸਟਮ ਇੱਕ ਐਸਾ ਤਰ੍ਹਾਂ ਦਾ ਕਿ ਕੁਝ ਪਾਣੀ ਦੀਆਂ ਪਾਈਪਾਂ ਵੀ ਇੱਧਰ ਆਂਦੀਆਂ ਨੇ। ਸੋ ਉਹਨਾਂ ਪਾਈਪਾਂ ਨੂੰ ਜਿਹੜਾ ਆ, ਉਹਨਾਂ ਤੋਂ ਵੀ ਪਾਣੀ ਜਿਹੜਾ ਆ ਛੱਡਿਆ ਜਾ ਰਿਹਾ ਆ। ਸੋ ਇਹ ਵੇਸਟ ਜਿਹੜਾ ਇੱਧਰ, ਸੋ ਕਹਿ ਸਕਦੇ ਕਲੀਅਰਲੀ ਕਿ 100 ਮੀਟਰ ਦਾ ਏਰੀਆ ਜਿਹੜਾ ਆ ਪਲਾਂਟ ਦਾ ਜਿਹੜਾ ਆ, ਉਹ ਇਸ ਅੱਗ ਦੀ ਚਪੇਟ ਦੇ ਵਿੱਚ ਆ ਚੁੱਕਾ ਹੈ। ਨਵਾਂਸ਼ਹਿਰ ਸ਼ੂਗਰ ਮਿੱਲ ਦੇ ਵਿੱਚ ਜਿਹੜੀ ਆ ਇਹ ਅੱਗ ਲੱਗੀ ਹੋਈ ਆ। ਸੋ ਬੜੀ ਹੀ ਦੁਖਦਾਈ ਘਟਨਾ ਆ। ਤੁਸੀਂ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਜਿਹੜੇ ਦੇਖ ਸਕਦੇ ਹੋ ਕਿਸ ਤਰ੍ਹਾਂ ਹਿੰਮਤ ਮਾਰ ਕੇ ਪਾਣੀ ਪਾ ਕੇ ਕੰਟਰੋਲ ਕਰਨ ਦੀ ਕੋਸ਼ਿਸ਼ ਨੇ, ਲੇਕਿਨ ਜਿਹੜੇ ਮਟੀਰੀਅਲ ਜਿਹੜਾ ਆ ਜਿਹਨੂੰ ਅੱਗ ਲੱਗੀ ਆ, ਇਹ ਕਾਫੀ ਸੁੱਕਾ ਆ, ਕਿਉਂਕਿ ਇਹਦੇ ਨਾਲ ਹੀ, ਇਹ ਵੇਸਟ ਦੇ ਨਾਲ ਹੀ ਆ ਬਿਜਲੀ ਤਿਆਰ ਹੁੰਦੀ ਆ। ਪਰਾਲੀ ਜਿਹਨੂੰ ਕਹਿ ਦਿੰਦੇ ਆਪਾਂ ਦੇਸੀ ਭਾਸ਼ਾ 'ਚ, ਪਰਾਲੀ ਜਿਹੜੀ ਆ ਉਹ ਅੱਗ ਲੱਗੀ ਹੋਈ ਆ। ਸਾਹਮਣੇ ਇਸ ਟਾਈਮ ਤੁਸੀਂ ਜਿਹੜੇ ਸ਼ਖਸ ਨੂੰ ਦੇਖ ਰਹੇ ਹੋ, ਉਹ ਅੱਗੇ ਜਾਣ ਦੀ ਕੋਸ਼ਿਸ਼ ਆ ਤਾਂ ਕਿ ਅੱਗੇ ਦੂਜੇ ਪਾਸੇ ਜਿਹੜਾ ਆ ਅੱਗ ਨਾ ਵਧੇ, ਉਹਦੇ ਲਈ ਕੋਸ਼ਿਸ਼ ਲੱਗੇ ਹੋਏ ਨੇ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਦੂਜੇ ਐਂਡ ਤੋਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਸੋ ਅੱਗ ਜਿਹੜੀ ਆ ਕਾਫੀ ਲਗਾਤਾਰ ਆ, ਤੁਸੀਂ ਦੇਖ ਸਕਦੇ ਹੋ ਅੱਗ। ਨਵਾਂਸ਼ਹਿਰ ਸ਼ੂਗਰ ਮਿੱਲ ਤੋਂ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਬਿਜਲੀ ਦਾ ਜਿਹੜਾ ਪਲਾਂਟ ਆ ਉਹਦੇ ਵਿੱਚ ਅੱਗ ਲੱਗੀ ਆ। ਇੱਧਰ ਦੂਜੇ ਪਾਸੇ ਮੁਲਾਜ਼ਮ ਜਿਹੜੇ ਆ ਅੱਗ ਨਾ ਅੱਗੇ ਵਧੇ ਆ, ਤੁਸੀਂ ਦੇਖ ਸਕਦੇ ਹੋ, ਉੱਥੇ ਪਾਣੀ ਜਿਹੜਾ ਆ ਛਿੜਕਾਅ ਕੀਤਾ ਜਾ ਰਿਹਾ ਕਿ ਇੱਧਰਲੀ ਸਾਈਡ ਜਿਹੜੀ ਅੱਗ ਨਾ ਵਧੇ। ਸੋ ਕੁਝ ਦੇਰ ਪਹਿਲਾਂ ਹੀ ਇਹ ਜਿਹੜੀ ਅੱਗ ਲੱਗੀ ਆ, ਇੱਧਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਛੱਡਿਆ ਗਿਆ ਆ ਤਾਂ ਕਿ ਜਿਹੜੀ ਅੱਗ ਨਾ ਵਧੇ। ਉਹ ਦੂਜੇ ਪਾਸੇ ਬਿਲਕੁਲ ਬੋਇਲਰ ਜਿਹੜੇ ਆ ਉਹ ਲੱਗੇ ਹੋਏ ਨੇ। ਭਾਈ, ਉਹ ਬੋਇਲਰ ਕਿਹੜੇ ਨੇ? ਮਿੱਲ ਦੇ ਨੇ?
ਉਹ ਤਾਂ ਸੀਰੇ ਵਾਲੇ ਟੈਂਕ ਆ।
ਅੱਛਾ, ਸੀਰੇ ਦੇ ਟੈਂਕ ਨੇ ਜਿਨ੍ਹਾਂ ਦੇ ਵਿੱਚ ਸੀਰਾ ਜਿਹੜਾ ਸਟੋਰ ਕੀਤਾ ਜਾਂਦਾ ਆ। ਉਧਰਲੇ ਪਾਸੇ ਵੀ ਅੱਗ ਬਾਜੀ। ਹਾਲਾਂਕਿ ਜਿਹੜੇ ਮੁਲਾਜ਼ਮ ਆ ਜਾਂ ਮਿੱਲ ਕੋਲ ਜਿਹੜਾ ਆਪਣਾ ਪਾਣੀ ਦਾ ਸਿਸਟਮ ਆ, ਉਹਨੂੰ ਵੀ ਯੂਜ਼ ਕੀਤਾ ਜਾ ਰਿਹਾ ਹੈ ਕਿ ਜਿਹੜੀ ਅੱਗ ਨਾ ਵਧੇ, ਲੇਕਿਨ ਅੱਗ ਲਗਾਤਾਰ ਜਿਹੜੀ ਆ ਉਹ ਵਧ ਹੀ ਰਹੀ ਆ। ਪਰ ਦੂਜੇ ਪਾਸੇ ਜਿਹੜੇ ਆ ਮਿੱਲ ਮੁਲਾਜ਼ਮ, ਫਾਇਰ ਬ੍ਰਿਗੇਡ ਦੀਆਂ ਟੀਮਾਂ, ਫਾਇਰ ਬ੍ਰਿਗੇਡ ਦੇ ਮੁਲਾਜ਼ਮ ਪੂਰੀ ਤਰ੍ਹਾਂ ਜਿਹੜਾ ਆ ਕੰਟਰੋਲ ਕਰਨ ਦੀ ਕੋਸ਼ਿਸ਼ ਵਿੱਚ ਨੇ ਕਿ ਕਿਸੇ ਤਰ੍ਹਾਂ ਦੀ ਜਿਹੜੀ ਆ ਅੱਗ ਨਾ ਲੱਗੇ, ਵਧੇ। ਸੋ ਇਹ ਜਿਹੜਾ ਲਾਈਵ ਅਪਡੇਟ ਆ ਨਵਾਂਸ਼ਹਿਰ ਸ਼ੂਗਰ ਮਿੱਲ ਆ, ਤੁਸੀਂ ਉੱਪਰੋਂ ਦੇਖ ਰਹੇ ਹੋ, ਕਿਉਂਕਿ ਮਿੱਲ ਕੋਲ ਆਪਣੇ ਵੀ ਬਹੁਤ ਸਾਰਾ ਪੁਆਇੰਟਸ ਨੇ ਜਿੱਥੋਂ ਪਾਣੀ ਜਿਹੜਾ ਆ ਅੱਗੇ ਜਿਹੜਾ ਆ, ਕਿਉਂਕਿ ਮਿੱਲ ਪਾਣੀ ਆਪ ਵੀ ਯੂਜ਼ ਕਰਦੀ ਹੈ ਕਈ ਜਗ੍ਹਾ ਤੋਂ। ਤੁਸੀਂ ਉੱਪਰੋਂ ਦੇਖ ਸਕਦੇ ਹੋ ਕਿ ਜਿੱਥੋਂ ਜਿੱਥੋਂ ਵੀ ਮਿੱਲ ਨੂੰ ਲੱਗਦਾ ਕਿ ਉਹਨਾਂ ਦੇ ਪੁਆਇੰਟਸ ਜਿਹੜੇ ਆ ਪਾਣੀ ਰਿਲੀਜ਼ ਕਰ ਸਕਦੇ ਨੇ, ਉੱਥੋਂ ਉੱਥੋਂ ਜਿਹੜਾ ਹੁਣ ਪਾਣੀ ਜਿਹੜਾ ਲਗਾਤਾਰ ਰਿਲੀਜ਼ ਕੀਤਾ ਜਾ ਰਿਹਾ ਆ, ਤਾਂ ਕਿ ਕਿਸੇ ਵੀ ਤਰ੍ਹਾਂ ਜਿੰਨਾ ਹੋ ਸਕੇ ਜਲਦੀ ਤੋਂ ਜਲਦੀ ਪਾਣੀ ਮਸ਼ੀਨਰੀ ਦੇ ਉੱਪਰ ਸਿੱਟਿਆ ਜਾ ਰਿਹਾ, ਤਾਂ ਕਿ ਆਹ ਜਿਹੜਾ ਪਾਸਾ, ਜਿਹੜੇ ਪਾਸੇ ਦੇ ਵਿੱਚ ਆ ਜਿਹੜੀ ਆਹ ਮਟੀਰੀਅਲ ਪਿਆ ਜਿਹੜਾ ਜਲਦੀ ਅੱਗ ਫੜ ਸਕਦਾ ਆ, ਫੂਸ, ਉਹਨੂੰ ਗਿੱਲਾ ਕੀਤਾ ਜਾ ਰਿਹਾ ਤਾਂ ਕਿ ਮਿੱਲ ਵਾਲੇ ਏਰੀਏ ਦੇ ਵਿੱਚ ਜਿਹੜਾ ਆ ਵਾਧਾ ਨਾ ਹੋਵੇ ਅੱਗ ਦਾ। ਸੋ ਬੜਾ ਹੀ ਜਿਹੜੀ ਆ ਦੁਖਦਾਈ ਘਟਨਾ ਜਿਹੜੀ ਆ ਵਾਪਰੀ ਆ। ਸ਼ੂਗਰ ਮਿੱਲ ਦਾ ਜਿਹੜਾ ਬਿਜਲੀ ਪਲਾਂਟ ਆ, ਠੀਕ ਆ, ਉਸ ਦੇ ਵਿੱਚ ਅੱਗ ਲੱਗੀ, ਫੂਸ ਨੂੰ ਅੱਗ ਲੱਗੀ ਹੋਈ ਆ। ਸੋ ਇੱਧਰ ਮੁਲਾਜ਼ਮ ਲੱਗੇ ਹੋਏ ਨੇ, ਕੋਈ ਵੀ ਪੁਆਇੰਟ ਜਿੱਥੋਂ ਵੀ ਜਿਹੜਾ ਆ ਪਾਣੀ ਰਿਲੀਜ਼ ਹੋ ਸਕਦਾ ਆ, ਉਸ ਏਰੀਆ ਦੇ ਵਿੱਚੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਆਹ ਵੀ ਇੱਕ ਪੁਆਇੰਟ ਆ ਜਿੱਥੋਂ ਪਾਣੀ ਰਿਲੀਜ਼ ਹੋ ਸਕਦਾ ਹੈ। ਸੋ ਹਰ ਪੁਆਇੰਟ ਤੋਂ, ਹਰ ਜਗ੍ਹਾ ਤੋਂ ਜਿਹੜਾ ਆ ਪਾਣੀ ਰਿਲੀਜ਼ ਕੀਤਾ ਜਾ ਰਿਹਾ ਆ ਤਾਂ ਕਿ ਅੱਗ ਨਾ ਵਧੇ। ਵੱਡੀ ਗੱਲ ਆ।
कोई नहीं चलता है।
ਆ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਪਹਿਲੇ ਵੀ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮਿੱਲ ਦੇ ਵਿੱਚ ਆਪਣੇ ਵੀ ਕਈ ਪੁਆਇੰਟਸ ਹੁੰਦੇ ਜਿੱਥੋਂ ਪਾਣੀ ਰਿਲੀਜ਼ ਹੋ ਸਕਦਾ ਹੈ। ਸੋ ਆ ਤੁਸੀਂ ਦੇਖ ਸਕਦੇ ਹੋ ਉਧਰ ਸਾਹਮਣੇ। ਇਹਦਾ ਕਾਰਨ ਹੈ ਕਿ ਜਿਹੜਾ ਜਿੰਨਾ ਹੋ ਸਕੇ ਫੂਸ, ਜਿਸ ਪਾਸੇ ਨੂੰ ਅੱਗ ਵੱਧ ਰਹੀ ਹੈ, ਉਧਰਲੇ ਪਾਸੇ ਦਾ ਫੂਸ ਜਿਹੜਾ ਹੈ ਗਿੱਲਾ ਕੀਤਾ ਜਾਵੇ ਤਾਂ ਕਿ ਅੱਗ ਜਿਹੜੀ ਅੱਗੇ ਨਾ ਵਧੇ। ਮੇਰੀ ਇਸ ਰਾਈਟ ਸਾਈਡ ਤੋਂ ਜੇ ਗੱਲ ਕਰੀਏ, ਆਹ ਪਲਾਂਟ ਦੇ ਨਾਲ ਹੀ ਮਿੱਲ ਜਿਹੜੀ ਆ ਸਟਾਰਟ ਹੋ ਜਾਂਦੀ ਆ। ਸੋ ਜਿੱਥੇ ਜਿੱਥੇ ਵੀ ਪਾਣੀ ਦਾ ਰਿਲੀਜ਼ ਪੁਆਇੰਟ ਹੋ ਸਕਦਾ ਆ ਉਸ। ਸੋ ਨਵਾਂਸ਼ਹਿਰ ਸ਼ੂਗਰ ਮਿੱਲ ਦੇ ਵਿੱਚ ਜਿਹੜੀ ਆ ਇਸ ਟਾਈਮ ਜਿਹੜੀ ਆ ਅੱਗ ਲੱਗੀ ਹੋਈ ਆ। ਸ਼ੂਗਰ ਮਿੱਲ ਦਾ ਜਿਹੜਾ ਬਿਜਲੀ ਪਲਾਂਟ ਆ, ਉੱਥੇ ਅੱਗ ਲੱਗੀ ਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਜਿਹੜੀ ਆ ਮਿੱਲ ਜਿਹੜੀ ਬੰਦ ਹੋਈ ਸੀ, ਕਿਉਂਕਿ ਜੇ ਮਿੱਲ ਚੱਲਦੀ ਹੁੰਦੀ ਤਾਂ ਕਿਸੇ ਵੀ ਤਰ੍ਹਾਂ ਦਾ ਹੋਰ ਵੀ ਨੁਕਸਾਨ ਹੋਣ ਦੇ ਚਾਂਸ ਵੱਧ ਸੀਗੇ। ਲੇਕਿਨ ਕਹਿ ਸਕਦੇ ਇੱਕ ਅੱਛੀ ਕਿਸਮਤ ਆ, ਤੁਸੀਂ ਸਾਫ਼ ਦੇਖ ਰਹੇ ਲਗਾਤਾਰ ਜਿਹੜਾ ਧੂ ਧੂ ਕੇ ਜਿਹੜੀ ਆ ਅੱਗ ਵੱਧ ਰਹੀ ਆ। ਸੋ ਇਹ ਜਿਹੜਾ ਏਰੀਆ ਸੋ ਨਵਾਂਸ਼ਹਿਰ ਸ਼ੂਗਰ ਮਿੱਲ ਤੋਂ ਅਪਡੇਟ ਆ, ਜਿੱਥੇ ਕਿ ਬਿਜਲੀ ਦਾ ਪਲਾਂਟ ਜਿਹੜਾ ਆ ਜਿਸ ਏਰੀਏ ਵਿੱਚ ਲੱਗਾ ਹੋਇਆ ਮਿੱਲ ਦੇ ਵਿੱਚ, ਉਸ ਏਰੀਏ ਦੇ ਵਿੱਚ ਜਿਹੜੀ ਆ ਅੱਗ ਲੱਗੀ ਆ। ਸੋ ਸਾਡੇ ਪੇਜ ਤੇ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸੋ ਅੱਗ ਜਿਹੜੀ ਆ ਕਾਫੀ ਦੇਰ ਤੱਕ ਜਿਹੜੀ ਹਲੇ ਜੋ ਲੱਗਦਾ ਆ ਕਿ ਹਲੇ ਇਹਨੂੰ ਕੰਟਰੋਲ ਕਰਨ 'ਚ ਸਮਾਂ ਲੱਗੇਗਾ, ਕਿਉਂਕਿ ਜਿਹੜਾ ਮਟੀਰੀਅਲ ਆ ਜਿਹਨੂੰ ਅੱਗ ਲੱਗੀ ਆ, ਉਹ ਬਹੁਤ ਛੇਤੀ ਜਿਹੜਾ ਅੱਗ ਪਕੜਨ ਵਾਲਾ ਆ, ਪਰਾਲੀ ਮਟੀਰੀਅਲ ਜਿਹਨੂੰ ਆਪਾਂ ਕਹਿ ਸਕਦੇ ਵੇਸਟੇਜ ਜਿਹੜੀ ਆ ਇਹਦੇ ਵਿੱਚ, ਠੀਕ ਆ। ਸੋ ਇਹ ਹਾਲਾਂਕਿ ਕਈ ਪੁਆਇੰਟਸ ਦੇ ਉੱਪਰੋਂ ਮਿੱਲ ਦੇ ਐਸੇ ਪੁਆਇੰਟਸ ਨੇ ਜਿੱਥੋਂ ਪਾਣੀ ਰਿਲੀਜ਼ ਹੋ ਸਕਦਾ ਆ, ਉੱਥੋਂ ਪਾਣੀ ਰਿਲੀਜ਼ ਕਰਕੇ ਅੱਗ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ। ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਲਗਾਤਾਰ ਕੰਮ ਕਰ ਰਹੀਆਂ ਨੇ।